ਜੀ ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਦਾ ਵਪਾਰ ਲਾਈਨ ਦਾ ਕੰਮ ਆ। ਅਸੀਂ ਪਹੁੰਚੇ ਆ ਬਾਈ ਗੋਪੀ ਦੇ ਘਰੇ। ਤਿੰਨ ਵਹਿੜਾਂ ਸੇਲ ਆ ਦੋਸਤੋ ਅੱਜ, ਦੋ ਗੱਭਣਾਂ ਤੇ ਇੱਕ ਬਹੁਤ ਟੌਪ ਕੁਆਲਿਟੀ ਦੀ ਜਿਹੜੀ ਗਿਰ ਆ, ਇਹ ਸੇਲ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲਵਾਂਗੇ। ਵੀਡੀਓ ਨੂੰ ਲੈ ਅਖੀਰ ਤੱਕ ਦੇਖਿਓ ਦੋਸਤੋ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆਂ ਦੋਸਤੋ ਤੁਹਾਡੇ ਨਾਲ ਸਾਂਝੀ। ਆਪਣਾ ਨਾਂ ਦੱਸਿਓ ਜੀ।
ਨਾਮ ਮੇਰਾ ਗੋਪੀ ਹੈ ਜੀ।
ਗੋਪੀ। ਗੋਪੀ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਤੇਤੀ ਇਕਿਆਸੀ ਸੱਤ ਸੌ ਇੱਕ ਹੈ ਜੀ।
ਬਾਹਠ ਅੱਠ ਸੌ ਤੇਤੀ ਇਕਿਆਸੀ ਸੱਤ ਸੌ ਇੱਕ।
ਹਾਂਜੀ।
ਠੀਕ ਹੈ ਬਾਈ। ਬਾਈ ਜੀ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ?
ਹਾਂਜੀ ਬਾਈ।
ਤੇ ਅੱਜ ਤਿੰਨ ਵਹਿੜਾਂ ਸੇਲ ਆਪਣੇ ਕੋਲੇ?
ਹਾਂਜੀ ਬਾਈ।
ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਗਿਰ ਵਹਿੜ ਦੀ ਤੇ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੂਈ ਹੈ ਵੀਰ।
ਦੂਜਾ ਸੂਈ ਆ।
ਹਾਂ।
ਤੇ ਮਗਰ ਬੱਚਾ ਬਾਈ?
ਮਗਰ ਵੱਛਾ ਬਾਈ।
ਲਓ ਵੀ, ਆਹ ਬੱਚਾ ਵੱਛਾ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਭੋਮੇ ਵੀਰ ਸੂਈ ਨੂੰ।
ਪੰਜ ਛੇ ਦਿਨ।
ਹਾਂ।
ਤੇ ਬਾਈ ਸੀਲ ਸਲੱਗ ਬਹੁਤ ਆ।
ਮੈਂ ਨਾ ਬਾਈ ਜਿੱਧਰ ਦੀ ਮਰਜ਼ੀ ਬਹਿ ਜੀ ਯਾਰ, ਸੀਲ ਸਲੱਗ ਤਾਂ ਯਾਰ
ਲੈ ਮਿੱਤਰੋ, ਆਹ ਗੁਣ ਨੀ ਇਹਨਾਂ ਪਸ਼ੂਆਂ 'ਚ ਮਿਲਦੇਗੇ ਜਿਹੜੇ ਬਾਈ ਤੁਹਾਨੂੰ ਦਿਖਾ ਰਿਹਾ।
ਜਿੱਧਰ ਦੀ ਮਰਜ਼ੀ ਬਹਿ ਜਾ, ਭਾਵੇਂ ਇੱਧਰ ਦੀ ਬਹਿ ਜੀ,
ਲੈ ਬੱਚਾ ਕੋਈ ਨਹੀਂ ਛੱਡਿਆ ਹਜੇ। ਦੋਨਾਂ ਪਾਸਿਆਂ ਤੋਂ ਤੁਹਾਨੂੰ ਸੀਲਪਣਾ ਦਿਖਾਉਣੇ ਆ ਦੋਸਤੋ ਇੱਕ ਪਸ਼ੂ ਦਾ। ਨੇ ਇਹ ਵਹਿੜਾਂ ਥੋੜੀਆਂ ਗਰਮ ਹੁੰਦੀਆਂ, ਪਰ ਇਹਦੇ ਕੋਈ ਚੜੀ ਲੱਥੀ ਦੀ ਇਹਨੂੰ ਆਹ ਵੇਖ ਸਕਦੇ ਹੋ ਤੁਸੀਂ, ਬੱਚਾ ਪਾਸੇ ਖੜਾ।
ਜਿੱਥੇ ਮਰਜ਼ੀ ਹੱਥ ਮਾਰੀ ਯਾਰ, ਕੋਈ ਇਹਨੂੰ ਨਿੰਦ ਨਹੀਂ, ਕੋਈ ਵਿਚਾਰ।
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਇਸ ਥੱਲੇ ਭੋਮਿਆ ਚੌਦਾਂ ਕਿਲੋ ਹੈਗਾ।
ਚੌਦਾਂ ਲੀਟਰ।
ਹਾਂ।
ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਪਿਓਰ ਗਿਰ ਦੇ ਵਿੱਚ ਆ ਤੇ ਰਾਜਸਥਾਨ ਦੀ ਦੋਸਤੋ ਇਹ ਨਸਲ ਬਹੁਤ ਚੰਗੀ ਆ।
ਮੱਥਾ ਮੁੱਥਾ ਵੇਖ ਕਿੰਨਾ ਚੱਕਵਾਂ, ਕੰਨ ਕੁੰਨ।
ਹਾਂ, ਚੱਕਵਾਂ ਮੱਥਾ। ਤੇ ਦੋਸਤੋ ਕਿੰਨਾ ਬਾਈ ਦੁੱਧ ਇਹਦੇ ਥੱਲੇ?
ਆ ਚੌਦਾਂ ਕਿਲੋ ਹੈਗਾ ਬਾਈ ਇਹਦੇ ਥੱਲੇ ਜਮਾ ਤਿਆਰ।
ਦੋਨਾਂ ਟਾਈਮਾਂ ਦਾ।
ਹਾਂ।
ਲਓ ਵੀ ਦੋਸਤੋ, ਚੌਦਾਂ ਲੀਟਰ ਦੋਵਾਂ ਨਾਲ ਵੇਲਿਆਂ ਦਾ ਦੁੱਧ ਆ।
ਕੋਈ ਬੰਦਾ ਚਾਰ ਟਾਈਮ ਚੋਲੇ, ਪੰਜ ਚੋਲੇ, ਜਿੰਨਾ ਚਿਰ ਮਰਜ਼ੀ ਚੋਲੇ, ਸੀਲ ਸਲੱਗ ਤੇ ਚੋਣ ਇੱਕ ਮਿੰਟ ਚੋ ਕੇ ਉੱਠ ਖੜ ਬਸ।
ਠੀਕ ਹੈ। ਵਾਹ ਬਈ ਵਾਹ, ਕੀ ਬਾਤ ਹੈ। ਥਣ ਦਿਖਾਉਣੇ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਵਾਂਗੇ। ਪੀੜੇ ਦੇ ਪਾਵਿਆਂ ਵਰਗੇ ਆ ਦੋਸਤੋ ਥਣ।
ਬਹਿ ਜਾ ਭਾਵੇਂ ਤੂੰ ਬਹਿ ਜਾ ਥੱਲੇ, ਕੁਛ ਨੀ ਆਂਦੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਲਓ ਵੀ ਮੈਂ ਆਪ ਹੀ ਹੱਥ ਮਾਰ ਰਿਹਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਸੀਲ ਸਲੱਗ ਦਾ ਦੋਸਤੋ ਸਬੂਤ ਦੇ ਰਹੀ ਹੈ ਵੈੜ। ਦੂਜਾ ਸੂਆ ਕਰਮਾਂ ਵਾਲੀ ਸੂਈ ਆ ਤੇ ਚੰਗੇ ਦੁੱਧ ਰਿਕਾਰਡ ਵਾਲੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ। ਆ ਕੇ ਤੁਸੀਂ ਦੋਸਤੋ ਦੇਖੋਗੇ ਤਾਂ ਤੁਹਾਡਾ ਬਹੁਤ ਹੀ ਜ਼ਿਆਦਾ ਰੂਹ ਖੁਸ਼ ਹੋ ਜੂਗੀ ਦੋਸਤੋ ਦੇਖ ਕੇ।
ਥਣਾਂ ਦਾ ਗੈਪ ਸਾਈਜ਼ ਬਹੁਤ ਜ਼ਿਆਦਾ ਚੰਗਾ। ਪਹਿਲਾਂ ਨਹੀਂ ਪੰਦਰਾਂ ਕਿਲੋ ਦੁੱਧ ਦਿੱਤਾ ਬਾਈ।
ਧੁੰਨੀ ਦੇਖ ਸਕਦੇ ਹੋ ਤੁਸੀਂ, ਬਾਕੀ ਤੁਹਾਨੂੰ ਤੋੜ ਕੇ ਦਿਖਾਵਾਂ। ਜਿਹਨੂੰ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਚੰਗਾ ਕੱਦ ਕਾਠ ਆ ਦੋਸਤੋ, ਪਿਓਰ ਗਿਰ ਜਿਹਨੂੰ ਕਹਿੰਦੇ ਆ ਉਹ ਹੈ ਰਾਜਸਥਾਨ ਵਾਲੀ। ਚੰਗੇ ਦੁੱਧ ਰਿਕਾਰਡ ਵਾਲੀ ਆ। ਸੀਲ ਸਲੱਗ ਤੁਹਾਨੂੰ ਮੈਂ ਦਿਖਾ ਹੀ ਦਿੱਤੀ ਆ, ਬਹੁਤ ਜ਼ਿਆਦਾ ਆ ਜਿੰਨੀ ਵੀ ਕਹਿ ਦਈਏ। ਤੇ ਮਗਰ ਦੋਸਤੋ ਇਹਦੇ ਵੱਛਾ ਹੈ। ਤੇ ਬਾਈ ਕੀ ਕੀਮਤ ਰੱਖੀ ਹੈ ਫਿਰ ਆਪਾਂ ਇਹਦੀ?
ਉਹ ਮੈਂ ਮੁੱਲ ਕਰਨ ਨੂੰ ਤਾਂ ਪਚਾਸੀ ਹਜ਼ਾਰ ਕਰ ਲਈਏ, ਪੈਂਹਠ ਹਜ਼ਾਰ ਦੀ ਦੇਣੀ ਦੇਣੀ ਆ।
ਵਾਹ ਬਾਈ ਵਾਹ, ਮੁੱਲ ਭਾਵੇਂ ਪਚਾਸੀ ਹਜ਼ਾਰ ਕਰ ਲਈਏ ਤੇ ਪਰ ਪੈਂਹਠ ਹਜ਼ਾਰ ਦੀ ਹਾਂ ਨਾ ਹੈ।
ਚਮਕ ਚੁਮਕ ਤੇ ਬਰੀਕ ਬਰੂਕ ਬਹੁਤ ਜ਼ਿਆਦੇ ਵੈੜ ਆ।
ਵਾਹ ਬਾਈ,
ਠੰਡੀ ਨੂੰ ਤਾਂ ਭਾਵੇਂ ਕੋਈ ਐਂ ਚੋਈ ਜਾਵੇ ਯਾਰ,
ਲਓ ਵੀ ਭਾਵੇਂ ਦੋਵੇਂ ਪਾਸੇ ਬਹਿ ਜਾਓ।
ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ, ਕੋਈ ਕੁਛ ਨਹੀਂ,
ਲਓ ਵੀ ਦੇਖ ਸਕਦੇ ਹੋ ਤੁਸੀਂ। ਲਓ ਵੀ ਚੁਆਈ ਲੱਗੀ ਆ ਕੋਈ, ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਚੁਆਈ।
ਬਹੁਤ ਠੰਡੀ ਵਾ।
ਵਾਹ ਬਾਈ ਵਾਹ, ਕਿਆ ਬਾਤ ਹੈ। ਇਸ ਤੋਂ ਅੱਗੇ ਇਹ ਪਹਿਲਾ ਸੂਆ ਵੱਛੀ ਹੈ ਤੇ ਕਿੰਨੇ ਕੁ ਦਿਨ ਲੈਂਦੀ ਆ?
ਇਹ ਪਹਿਲਾ ਸੂਆ ਵੱਛੀ ਆ ਵੀਰ, ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਦੱਸਿਆ ਮਾਲਕਾਂ ਨੇ।
ਇੱਕ ਤਰੀਕ ਨੂੰ, ਠੀਕ ਹੈ।
ਹਾਂਜੀ,
ਤੇ ਕੋਈ ਸੀਮਨ ਸੂਮਨ ਦਾ ਪਤਾ ਦੱਸਿਆ?
ਇਹਦੀ ਸਾਰੀ ਡਿਟੇਲ ਮਿਲ ਜੂਗੀ ਵੀਰ।
ਵਾਹ ਜੀ, ਕਿੰਨੇ ਦਿਨ ਲੈਂਦੀ ਆ?
ਇੱਕ ਤਰੀਕ ਨੂੰ ਦਿਨ ਪੂਰੇ ਦੱਸਿਆ ਜੀ।
ਇੱਕ ਤਰੀਕ ਨੂੰ।
ਹਾਂ,
ਲਓ ਵੀ ਸੱਜਣੋ, ਮੂੰਹ ਮੱਥੇ ਦੀ ਚੰਗੀ ਹੈ, ਜਾਤ ਕੁਆਲਿਟੀ ਦੋਸਤੋ ਬਹੁਤ ਜ਼ਿਆਦਾ ਹੈ ਵੈੜ ਦੀ, ਤੇ ਉਦੋਂ ਚੰਗਾ ਥਣ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾ ਦਿਆਂਗੇ। ਬਹੁਤ ਸੋਹਣਾ ਥਣ ਲੱਗਿਆ ਤੇ ਪਿਛਲੇ ਪਾਸੋਂ ਸਫਾਈ ਦੇਖ ਸਕਦੇ ਹੋ ਤੁਸੀਂ ਵੈੜ ਦੀ ਬਹੁਤ ਜ਼ਿਆਦਾ, ਤੇ ਸੀਲ ਸਲਾਗੇ ਵੀ ਚੰਗੀ ਹੈ। ਖਿੱਚ ਕੇ ਵਿਖਾਇਓ ਜੀ ਬਾਈ ਜੀ, ਢਿੱਲ ਕਿੰਨੀ ਕੁ।
ਬਹੁਤ ਜ਼ਿਆਦੇ ਬਾਈ।
ਲਓ ਵੀ ਪਤਲੀ ਚਮੜੀ ਆ ਤੇ ਢਿੱਲ ਚੰਗੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦੋਸਤੋ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕਰਨਾ ਜਿੱਦੇ ਇਹ ਸੂਈ। ਪਿੱਠ ਪੁੜਾ ਦੇਖ ਸਕਦੇ ਹੋ ਦੋਸਤੋ, ਲੰਬਾਈ ਚੰਗੀ ਹੈ, ਕੱਦ ਕਾਠ ਬਹੁਤ ਆ, ਤੇ ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ। ਹਾਂਜੀ ਹਾਂਜੀ, ਗੁਲਾਬੀ ਚਮੜੀ।
ਲੇਵਾ ਲੂਵਾ ਬਹੁਤ ਜ਼ਿਆਦੇ ਵੱਛੀ, ਥੋੜੀ ਭਾਲ ਪਾ ਗਈ ਇੱਧਰਲੇ ਪਾਸੇ।
ਹਾਂਜੀ ਹਾਂਜੀ, ਇਹ ਤਾਂ ਆ ਹੀ ਜਾਂਦੀਆਂ ਆਮ ਸੂਣ ਵਾਲੀਆਂ ਵੈੜਾਂ ਦੇ। ਲਓ ਵੀ ਤੋੜ ਕੇ ਤੁਹਾਨੂੰ ਇਹਨੂੰ ਵੀ ਵਿਖਾ ਦਿੰਨੇ ਆ। ਥੋੜੀ ਜਿਹੀ ਧੁੱਪ ਆ ਬਾਹਰ ਤੇ ਇਸ ਲਈ ਅੰਦਰ ਹੀ ਤੋੜ ਦਿੰਨੇ ਆ। ਚਲੋ ਜੀ, ਬਹੁਤ ਸੋਹਣੀ ਵੱਛੀ ਆ ਦੋਸਤੋ, ਤੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਇਹ ਵੈੜ ਪਸੰਦ ਆਊ। ਪਹਿਲਾ ਸੂਆ ਵੱਛੀ ਆ,
ਮੂੰਹ ਚਾਰ ਦਿਨ
ਇੱਥੇ ਬੰਦੇ ਭਾਵੇਂ ਕਿ।
ਬੰਦ ਨੇ ਬਾਈ।
ਹਾਂਜੀ ਬਾਈ ਜੀ, ਕੀ ਮੁੱਲ ਕਰਾਂਗੇ ਆਪਾਂ ਇਹਦਾ?
ਯਾਰ ਭੋਮੇ ਮੁੱਲ ਤਾਂ ਵੀਰ ਇਹਦਾ ਭਾਵੇਂ ਇੱਕ ਪੱਚੀ ਭਾਵੇਂ ਤੀਹ ਕਰ ਲਈਏ, ਬਸ ਜਮਾਂ ਹੀ ਹਾਂ ਨਾ ਪਚਾਨਵੇਂ ਹਜ਼ਾਰ ਦੀ ਵੱਛੀ ਦੇਣੀ ਆ।
ਵਾਹ ਬਾਈ ਵਾਹ, ਕਿਆ ਬਾਤ ਹੈ ਜੀ।
ਇਹ ਜੀ ਦਾ ਪੱਚੀ ਤੀਹ ਹਰ ਕੀ ਮੰਗੂਗਾ ਬਾਈ, ਤੇ ਪੱਚੀ ਤੀਹ ਮੰਗ ਲਿਆ, ਮੁੱਲ ਵੀ ਪੱਚੀ ਤੀਹ ਦੇ ਲਾਉਣਾ, ਪਰ ਆਪਣੀ ਵੀਡੀਓ ਪਹਿਲੀ ਆਪਾਂ ਪਚਾਨਵੇਂ ਹਜ਼ਾਰ ਦੀ ਦੇਣੀ ਹੀ ਦੇਣੀ ਆ।
ਬਿਲਕੁਲ ਬਾਈ, ਠੀਕ ਹੈ ਜੀ, ਠੀਕ ਹੈ,
ਵੇਚਣ ਵਾਲੇ ਬੰਦੇ ਬਹੁਤ ਆਪਾਂ ਤੋਂ ਲੈ ਜਾਂਦੇ ਆ, ਮੁੱਲ ਵੀ ਲਾਈ ਜਾਂਦੇ ਆ ਕੱਲ ਦੇ, ਕੱਲ ਹੀ ਆਪਾਂ ਵੱਛੀ ਲਈ ਆ, ਪਰ ਆਪਣਾ ਮਨ ਸੀ ਵੀ ਵੀਡੀਓ ਬਣਾ ਕੇ ਵੱਛੀ ਵੇਚਣੀ ਆ।
ਠੀਕ ਹੈ, ਠੀਕ ਹੈ ਜੀ। ਵਾਹ ਜੀ ਵਾਹ, ਲਓ ਵੀ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਆ, ਸਾਫ ਸੁਥਰੀ ਬਹੁਤ ਆ ਵੈੜ ਤੇ ਥੋੜੀ ਜਿਹੀ ਭਾਲਾ ਦੋਸਤੋ, ਉਹਦਾ ਡਰ ਨਾ ਮੰਨਿਓ।
ਉਹ ਵੀ ਥਣ ਖਿੱਚਣ ਨਾ ਕਰ ਕੁਰਗੀ, ਹੋਰ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਸਹੀ ਹੈ ਜੀ,
ਤੇ ਲੇਵਾ ਲੂਆ ਤਾਂ ਬਾਈ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਨਾ ਵੱਛੀ ਨੇ।
ਠੀਕ ਹੈ। ਲਓ ਵੀ ਇਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੇ ਆ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸਿਓ ਕੀ ਡਿਟੇਲ ਹੈ ਇਹਦੀ।
ਇਹ ਵੀ ਵੱਛੀ ਪਹਿਲਾ ਸੂਆ ਬਾਈ, ਮੂੰਹ ਚੌਗੀ ਹੈ ਵੀ।
ਠੀਕ ਹੈ ਜੀ, ਤੇ
ਹਾਂ, ਇਹਦੇ ਦਿਨ ਚੌਵੀ ਤਰੀਕ ਨੂੰ ਪੂਰੇ ਹੁੰਦੇ ਦੱਸਿਆ ਮਾਲਕਾਂ ਨੇ, ਨੌ ਮਹੀਨੇ।
ਠੀਕ ਹੈ, ਸੀਮਨ ਸੁਮਨ ਨਹੀਂ ਦੱਸਿਆ ਜੀ,
ਨਹੀਂ, ਇਹਦਾ ਕੋਈ ਆਪਣੇ ਕੋਲੇ ਡਿਟੇਲ ਨਹੀਂ, ਝੂਠ ਮਾਰੀ ਹੈ ਕਿ ਉਹਦੀ ਫੁੱਲ ਡਿਟੇਲ ਮਿਲ ਜੂਗੀ।
ਉਹਦੀ ਫੁੱਲ ਡਿਟੇਲ ਆ।
ਹਾਂ,
ਵਾਹ ਬਈ ਵਾਹ। ਲਓ ਵੀ ਸੱਚੀ ਗੱਲ ਦਾ ਇੱਥੋਂ ਪਤਾ ਲੱਗ ਜਾਂਦਾ ਵੀ, ਨਹੀਂ ਤਾਂ ਅਗਲਾ ਹਰੇਕ ਹੀ ਕਹਿ ਦਿੰਦਾ ਵੀ ਇਹਦੀ ਵੀ ਡਿਟੇਲ।
ਵੈਸੇ ਹਫਤਾ ਵੱਛੀ ਮੌਜ ਨਾਲ ਲੈ ਜੂਗੀ।
ਲਓ ਵੀ ਸੋਹਣਾ ਥਣ ਲੱਗਿਆ ਤੇ ਵਿਰਲਾ ਚੰਗਾ ਦੋਸਤੋ, ਤੇ ਜਦੋਂ ਸੂਣ ਵਾਲੇ ਦੇ ਨੇੜੇ ਹੋਈ ਤਾਂ ਦੋਸਤੋ ਬਹੁਤ ਵੱਡਾ ਇਹਨੇ ਹਵਾਨਾ ਤਿਆਰ ਕਰਨਾ। ਲਓ ਵੀ ਸਾਫ ਸੁਥਰਾ ਤੇ ਪੱਧਰਾ ਹਵਾਨਾ ਤੇ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਜਾਣਗੀਆਂ ਤੇ ਮਿਲਕ ਵੇਨ ਨੇ ਵੀ ਦੋਸਤੋ ਨਜ਼ਰ ਮਾਰ ਲਓ, ਚੰਗੀ ਆ, ਸੋਹਣਾ ਕੱਦ ਕਾਠ ਆ, ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ।
ਲੇਵਾ ਵੇਖ ਲਾ ਬਾਈ, ਕਿੱਥੋਂ ਲਾ ਕੇ ਤੇ ਕਿੱਥੋਂ ਤੱਕ ਲਾਉਣਾ ਵੱਛੀ ਨੇ।
ਸਹੀ ਗੱਲ ਹੈ ਜੀ।
ਇੱਧਰ ਦਿਖਾ ਦੀ ਪਿਛਲੇ ਪਾਸੇ ਮਾੜਾ ਜਿਹਾ,
ਲਓ ਵੀ ਮਿੱਤਰੋ, ਢਿੱਲ ਤੁਸੀਂ ਇਹਦੇ ਵੀ ਦੇਖ ਸਕਦੇ ਹੋ।
ਐ ਛੇ ਇੰਚੀ ਲੱਤਾਂ ਤੋਂ ਬਾਹਰ ਕੱਢ ਦੂਗੀ ਜਦੋਂ ਤਿਆਰ ਹੋ ਗਈ ਵੱਛੀ।
ਸਹੀ ਹੈ ਜੀ, ਸਹੀ ਹੈ। ਤੋੜ ਕੇ ਬਾਈ ਇਹ ਵੀ ਦਿਖਾ ਦਿਓ।
ਤੋਰ ਕੇ ਵਿਖਾ, ਦੰਦ ਵੀ ਵਿਖਾ ਦੇ ਭਾਵੇਂ ਉਹਦੇ ਵੀ ਵਿਖਾ ਦੇ ਤੇ ਇਹਦੇ ਵੀ ਵਿਖਾ ਦੇ।
ਨਹੀਂ ਬਸ ਤੁਹਾਡੇ ਤੇ ਤਬਾਰ ਆ।
ਝੂਠ ਵਾਲੀ ਗੱਲ ਨਹੀਂ ਹੋਊਗੀ, ਚੌਗੀ ਹੈ, ਜਿਹੜੀ ਗੱਲ ਹੋਊਗੀ ਉਹ ਹੀ ਕਹਿਣੀ ਆ।
ਖੀਰੀ ਹੈ ਜੀ, ਚੌਗੀ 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 ਚੌਗੀ, ਮੇਰੇ ਚੰਗੀ ਤਰ੍ਹਾਂ ਦਿਖੇ ਨਹੀਂ। ਲਓ ਵੀ ਕੱਦ ਕਾਠ, ਰੰਗ ਹਰ ਪੱਖ ਤੋਂ ਚੰਗੀ ਆ ਤੇ ਹਵਾਨਾ ਪੱਟਾਂ ਦੇ ਵਿਚਲਾ ਰੱਖੂਗੀ ਤੇ ਬਹੁਤ ਵੱਡਾ ਤਿਆਰ ਕਰਨਾ, ਉੱਪਰ ਤੱਕ ਚੌੜਾ ਹਵਾਨਾ, ਰੀੜ੍ਹ ਦੀ ਹੱਡੀ ਬਿਲਕੁਲ ਗਾਜੇ ਵਰਗੀ ਸਿੱਧੀ ਆ।
ਵਾਨਾ ਤਾਂ ਬਾਈ ਭੂਮੇ ਨਾ ਮਹਾਰਾਜ ਇੱਕ ਸੁੱਖ ਰੱਖੇ ਵਿਚਾਰੀ ਕਰਮ ਵਾਲੀ ਨੂੰ, ਰੰਗ ਭਾਗ ਵੇਖੀ ਕਿਹੋ ਜਿਹਾ ਲੱਗਦਾ।
ਠੀਕ ਹੈ ਜੀ, ਠੀਕ। ਲਓ ਵੀ ਤੋੜ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਕੱਦ ਕਾਠ ਹਰ ਪੱਖ ਤੋਂ ਚੰਗੀ ਆ, ਸੋਹਣੀ ਵੈੜ ਆ ਦੋਸਤੋ, ਗੁਲਾਬੀ ਸਕੈਨ ਆ ਦੋਸਤੋ, ਚਮੜੀ ਇਹਦੀ ਜਿਹੜੀ ਹਵਾਨੇ ਦੀ ਆ। ਤੇ ਬਾਈ ਇਹਦਾ ਕੀ ਆਪਾਂ ਮੁੱਲ ਕਰਾਂਗੇ ਜੀ?
ਮੁੱਲ ਕਰਨ ਨੂੰ ਤਾਂ ਇੱਕ ਦਸ ਵੀ ਕਰ ਲਗੇ ਤਾਂ ਵੀ ਵੱਛੀ ਵੇਚ ਦਿਆਂਗੇ ਭੂਮੇ।
ਠੀਕ ਹੈ ਜੀ। ਵਾਹ ਬਈ ਵਾਹ,
ਬਸ ਜਮਾਂ ਹਾਂ ਨਾ ਸਤਾਸੀ ਹਜ਼ਾਰ ਦੀ ਵੱਛੀ ਦੇਵਾਂਗੇ ਅੱਜ।
ਵਾਹ ਜੀ ਵਾਹ, ਕੀ ਬਾਤ ਹੈ।
ਪਰ ਇੱਧਰ ਵਿਖਾ ਦੇ ਕਿੱਥੋਂ ਲਾ ਕੇ ਕੀ ਥਣਾਂ ਦਾ ਸਾਈਜ਼ ਗੈਪ ਤੇ ਕੀ ਲੇਵਾ ਵੱਛੀ ਨੂੰ।
ਲਓ ਵੀ ਸਤਾਸੀ ਹਜ਼ਾਰ। ਨਾੜਾਂ ਨੂੜਾਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ। ਅਗਾੜੀ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਧੁੰਨੀ ਨਾਲ ਲੱਗੀ ਪਈ ਅਗਾੜੀ ਤੇ ਉਧਰਲੇ ਪਾਸਿਓਂ ਪਿਛਲੇ ਪਾਸਿਓਂ ਵੀ ਹਵਾਨਾ ਮਗਰਲੇ ਪਾਸਿਓਂ ਦਿਸਦਾ ਦੋਸਤੋ।
ਪਛਾੜੀ ਬਹੁਤ ਲਾਉਣੀ ਹੈ ਬਾਈ।
ਜਦੋਂ ਭਰਿਆ ਤੇ ਇਹਨੇ ਪੂਰਾ ਬਾਹਰ ਨੂੰ ਕੱਢ ਜਾਣਾ।
ਹਾਂ, ਇਹ ਕੋਈ ਬੰਦਾ ਸਾਂਭ ਲੂਗਾ ਕੱਚੀਆਂ ਜਾ ਕੇ ਉਹਨਾਂ ਨੂੰ ਨਫਾ ਦੇ ਜਾਣਗੀਆਂ ਵਹਿੜਾਂ।
ਤੇ ਠੀਕ ਹੈ ਜੀ। ਲਓ ਵੀ ਸੱਜਣੋ, ਤਿੰਨ ਵੈੜਾਂ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਤੀ ਆ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵਹਿੜਾਂ ਕਿੱਦਾਂ ਦੀਆਂ ਲੱਗੀਆਂ। ਤੇ ਇਸ ਤਰ੍ਹਾਂ ਦੀ ਵੀਡੀਓ ਲਈ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ।
ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ।
ਵਪਾਰ ਦਾ ਕੰਮ ਆ, ਵੇਚਣੀ ਪੈਣੀ ਆ, ਵੇਚਣ ਵਾਲੀ ਚੀਜ਼ ਨਹੀਂ ਭੋਮਿਆ ਯਾਰ।
ਬਿਲਕੁਲ ਜੀ, ਬਿਲਕੁਲ।
ਸੋਨਾ ਹੀ ਆ ਯਾਰ, ਨਿਰਾ ਹੀ ਜਮਾਂ, ਜਿੱਧਰ ਦੀ ਮਰਜ਼ੀ ਬੈਠਾ ਰਹਿ।
ਵੀਡੀਓ ਵੇਖਣ ਲਈ ਦੋਸਤੋ।
ਤੇ ਚੋਣ ਚੂਨ।